ਸ਼ਹਿਰ ਤੋਂ ਕੁਝ ਦੂਰੀ ਤੇ ਇੱਕ ਸ਼ਾਂਤ ਤੇ ਸਕੂਨ ਨਾਲ ਭਰੀ ਬਸਤੀ ਵਿੱਚ ਤਿੰਨ ਡਾਕੂ ਰਹਿੰਦੇ ਸਨ। ਉਹਨਾਂ ਦੀ ਚਲਾਕੀ ਇਹ ਸੀ ਕਿ ਉਹ ਆਮ ਲੋਕਾਂ ਵਾਂਗ ਦਿਖਦੇ ਸਨ, ਸਾਦਾ ਲਿਬਾਸ, ਨਰਮ ਲਹਿਜਾ ਤੇ ਬਾਹਰੋਂ ਨੇਕ ਸੁਭਾਅ ਵਾਲੇ ਇਨਸਾਨ। ਬਸਤੀ ਦੇ ਲੋਕ ਉਹਨਾਂ ਨੂੰ ਸ਼ਰੀਫ ਤੇ ਨੇਕ ਸਮਝਦੇ ਸਨ। ਇੱਥੋਂ ਤੱਕ ਕਿ ਉਹਨਾਂ ਦੇ ਆਪਣੇ ਘਰ ਵਾਲੇ ਵੀ ਉਹਨਾਂ ਦੇ ਅਸਲੀ ਚਿਹਰੇ ਤੋਂ ਅਣਜਾਣ ਸਨ। ਪਰ ਅਸਲੀਅਤ ਇਹ ਸੀ ਕਿ ਉਹ ਤਿੰਨੇ ਰਾਤ ਦੇ ਹਨੇਰੇ ਵਿੱਚ ਦੂਰ ਦੁਰਾਡੇ ਇਲਾਕਿਆਂ ਵਿੱਚ ਚੋਰੀ ਕਰਨ ਲਈ ਨਿਕਲਦੇ ਤੇ ਚੋਰੀ ਪੂਰੀ ਕਰਨ ਤੋਂ ਬਾਅਦ ਸਵੇਰ ਹੋਣ ਤੋਂ ਪਹਿਲਾਂ ਆਪਣੀ ਬਸਤੀ ਵਾਪਸ ਮੁੜ ਆਉਂਦੇ। ਇਹ ਤਿੰਨੇ ਨਾ ਸਿਰਫ ਚੋਰ ਸਨ, ਸਗੋਂ ਪੱਕੇ ਦੋਸਤ ਵੀ ਸਨ। ਉਹਨਾਂ ਦੀ ਦੋਸਤੀ ਅਜਿਹੀ ਸੀ ਕਿ ਸੁੱਖ ਦੁੱਖ ਵਿੱਚ ਉਹ ਇੱਕ ਦੂਜੇ ਦਾ ਹੱਥ ਕਦੇ ਨਹੀਂ ਸੀ ਛੱਡਦੇ। ਜੇ ਕੋਈ ਮੁਸੀਬਤ ਆਉਂਦੀ ਤਾਂ ਤਿੰਨੇ ਮਿਲ ਕੇ ਉਸ ਦਾ ਸਾਹਮਣਾ ਕਰਦੇ। ਉਹ ਇੱਕ ਦੂਜੇ ਤੇ ਭਰੋਸਾ ਕਰਦੇ ਤੇ ਹਰ ਹਾਲ ਵਿੱਚ ਇੱਕ ਦੂਜੇ ਦੇ ਨਾਲ ਖੜੇ ਰਹਿੰਦੇ। ਉਹਨਾਂ ਵਿਚਕਾਰ ਅਜਿਹੀ ਹਮਦਰਦੀ ਸੀ ਜਿਵੇਂ ਦਿਲ ਦੇ ਤਿੰਨ ਟੁਕੜੇ ਜੋ ਕਦੇ ਵੱਖ ਨਾ ਹੋਣ। ਇੱਕ ਦਿਨ ਤਿੰਨਾਂ ਦੋਸਤਾਂ ਨੇ ਆਪਸ ਵਿੱਚ ਬੈਠ ਕੇ ਇੱਕ ਨਵਾਂ ਮਨਸੂਬਾ ਬਣਾਇਆ। ਉਹਨਾਂ ਨੇ ਸੁਣਿਆ ਸੀ ਕਿ ਇੱਕ ਦੂਰ ਦੁਰਾਡੇ ਇਲਾਕੇ ਵਿੱਚ ਬਹੁਤ ਅਮੀਰ ਲੋਕ ਰਹਿੰਦੇ ਐ, ਜਿਨ੍ਹਾਂ ਦੇ ਘਰਾਂ ਵਿੱਚ ਸੋਨਾ, ਚਾਂਦੀ ਤੇ ਕੀਮਤੀ ਚੀਜ਼ਾਂ ਭਰੀਆਂ ਹੋਈਆਂ ਹਨ। ਉਹਨਾਂ ਦੇ ਦਿਲ ਵਿੱਚ ਲਾਲਚ ਜਾਗ ਪਿਆ। ਉਹਨਾਂ ਨੇ ਸੋਚਿਆ ਵੀ ਜੇ ਉੱਥੇ ਇੱਕ ਵੀ ਵੱਡਾ ਡਾਕਾ ਮਾਰ ਲਿਆ ਜਾਵੇ ਤਾਂ ਇੱਕ ਹੀ ਰਾਤ ਵਿੱਚ ਕਿਸਮਤ ਬਦਲ ਸਕਦੀ ਹੈ। ਫਿਰ ਨਾ ਛੋਟੀਆਂ-ਮੋਟੀਆਂ ਚੋਰੀਆਂ ਕਰਨੀਆਂ ਪੈਣਗੀਆਂ, ਨਾ ਹਰ ਰਾਤ ਦਾ ਖਤਰਾ ਮੋਲ ਲੈਣਾ ਪਏਗਾ। ਤਿੰਨਾਂ ਨੇ ਬਹੁਤ ਸੋਚ ਵਿਚਾਰ ਕੀਤਾ, ਪਲਾਨ ਬਣਾਇਆ ਤੇ ਆਖਰਕਾਰ ਇਸ ਖਤਰਨਾਕ ਪਰ ਲਾਲਚ ਨਾਲ ਭਰੇ ਕੰਮ ਲਈ ਤਿਆਰ ਹੋ ਗਏ। ਅਗਲੀ ਸਵੇਰ ਉਹ ਆਪਣੇ ਘਰ ਵਾਲਿਆਂ ਨੂੰ ਇਹੀ ਕਹਿ ਕੇ ਨਿਕਲੇ ਕਿ ਕੰਮ ਦੀ ਭਾਲ ਵਿੱਚ ਜਾ ਰਹੇ ਹੈ ਤੇ ਉਸ ਅਮੀਰਾਂ ਦੇ ਸ਼ਹਿਰ ਵੱਲ ਰਵਾਨਾ ਹੋ ਗਏ। ਇਹ ਸਫ਼ਰ ਆਸਾਨ ਨਹੀਂ ਸੀ। ਸ਼ਹਿਰ ਬਹੁਤ ਦੂਰ ਸੀ ਤੇ ਇੱਕ ਦਿਨ ਦਾ ਥਕਾਵਟ ਵਾਲਾ ਸਫ਼ਰ ਸੀ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਜਦੋਂ ਉਹ ਸ਼ਹਿਰ ਪਹੁੰਚੇ ਤਾਂ ਉਹਨਾਂ ਦੇ ਚਿਹਰਿਆਂ ਤੇ ਕੋਈ ਥਕਾਵਟ ਨਹੀਂ ਸੀ, ਸਗੋਂ ਅਜਿਹੀ ਮਾਸੂਮੀਅਤ ਤੇ ਸੱਚਾਈ ਝਲਕ ਰਹੀ ਸੀ ਕਿ ਵੇਖਣ ਵਾਲਾ ਤੁਰੰਤ ਉਹਨਾਂ ਤੇ ਭਰੋਸਾ ਕਰ ਲੈਂਦਾ। ਤਿੰਨਾਂ ਦੋਸਤਾਂ ਨੇ ਸ਼ਹਿਰ ਪਹੁੰਚ ਕੇ ਇੱਕ ਸਰਾਂ ਵਿੱਚ ਡੇਰਾ ਲਾਇਆ। ਉੱਥੇ ਬੈਠ ਕੇ ਸਾਦਾ ਜਿਹਾ ਖਾਣਾ ਖਾਧਾ। ਫਿਰ ਉਹਨਾਂ ਦੇ ਦਿਲੋਂ ਦਿਮਾਗ ਵਿੱਚ ਸਿਰਫ ਇੱਕ ਹੀ ਖਿਆਲ ਘੁੰਮ ਰਿਹਾ ਸੀ, ਅੱਜ ਦੀ ਰਾਤ ਦਾ ਉਹ ਡਾਕਾ ਜੋ ਉਹਨਾਂ ਦੀ ਕਿਸਮਤ ਬਦਲ ਸਕਦਾ ਸੀ। ਖਾਣਾ ਖਾਣ ਤੋਂ ਬਾਅਦ ਉਹ ਚੁੱਪਚਾਪ ਬੈਠੇ ਰਾਤ ਦੇ ਹਨੇਰੇ ਦਾ ਇੰਤਜ਼ਾਰ ਕਰਨ ਲੱਗੇ। ਸਮਾਂ ਲੰਘਦਾ ਗਿਆ, ਸੂਰਜ ਡੁੱਬਿਆ ਤੇ ਅਸਮਾਨ ਤੇ ਹਨੇਰਾ ਛਾ ਗਿਆ। ਜਦੋਂ ਰਾਤ ਗਹਿਰੀ ਹੋ ਗਈ ਤੇ ਸਨਾਟਾ ਛਾ ਗਿਆ ਤਾਂ ਉਹ ਤਿੰਨੇ ਹੌਲੀ-ਹੌਲੀ ਉੱਠੇ ਤੇ ਆਪਣੇ ਬਣਾਏ ਪਲਾਨ ਅਨੁਸਾਰ ਇੱਕ ਖਾਸ ਘਰ ਵੱਲ ਰਵਾਨਾ ਹੋਏ। ਉਹਨਾਂ ਨੇ ਦਿਨ ਵੇਲੇ ਹੀ ਉਸ ਘਰ ਨੂੰ ਦੂਰੋਂ ਦੇਖ ਲਿਆ ਸੀ। ਉਹ ਇੱਕ ਪੁਰਾਣਾ ਪਰ ਕਿਸੇ ਅਮੀਰ ਦਾ ਘਰ ਲੱਗਦਾ ਸੀ। ਉਹਨਾਂ ਨੇ ਚੁੱਪਚਾਪ ਉਸ ਦੇ ਚਾਰੇ ਪਾਸੇ ਦਾ ਜਾਇਜ਼ਾ ਲਿਆ ਤੇ ਧਿਆਨ ਨਾਲ ਸੁਣਿਆ ਕਿ ਅੰਦਰ ਕਿੰਨੇ ਲੋਕ ਹਨ। ਥੋੜ੍ਹੇ ਇੰਤਜ਼ਾਰ ਤੇ ਜਾਂਚ ਪੜਤਾਲ ਤੋਂ ਬਾਅਦ ਅੰਦਾਜ਼ਾ ਹੋਇਆ ਕਿ ਘਰ ਵਿੱਚ ਜ਼ਿਆਦਾ ਲੋਕ ਨਹੀਂ ਹਨ ਤੇ ਇਹੀ ਸਮਾਂ ਡਾਕਾ ਮਾਰਨ ਲਈ ਸਹੀ ਹੈ। ਉਹ ਹੌਲੀ-ਹੌਲੀ ਦਰਵਾਜ਼ਾ ਖੋਲ੍ਹ ਕੇ ਅੰਦਰ ਦਾਖਲ ਹੋ ਗਏ। ਹਰ ਕਦਮ ਤੇ ਉਹਨਾਂ ਦੀਆਂ ਨਜ਼ਰਾਂ ਇੱਧਰ-ਉੱਧਰ ਘੁੰਮ ਰਹੀਆਂ ਸਨ। ਦਿਲ ਧੜਕ ਰਿਹਾ ਸੀ, ਪਰ ਉਹ ਪੂਰੇ ਆਤਮ ਵਿਸ਼ਵਾਸ ਵਿੱਚ ਸਨ।
ਉਹ ਪੈਸੇ, ਗਹਿਣੇ ਤੇ ਕੀਮਤੀ ਸਮਾਨ ਦੀ ਭਾਲ ਕਰਨ ਲੱਗੇ। ਕਈ ਕਮਰਿਆਂ ਦੀ ਤਲਾਸ਼ੀ ਲੈਣ ਤੋਂ ਬਾਅਦ ਇੱਕ ਕਮਰੇ ਵਿੱਚ ਉਹਨਾਂ ਨੂੰ ਇੱਕ ਬੁੱਢੀ ਔਰਤ ਨਜ਼ਰ ਆਈ, ਜੋ ਗਹਿਰੀ ਨੀਂਦ ਵਿੱਚ ਸੁੱਤੀ ਪਈ ਸੀ। ਉਹ ਕਾਫੀ ਉਮਰ ਦਰਾਜ਼ ਲੱਗ ਰਹੀ ਸੀ ਤੇ ਪੂਰੀ ਤਰ੍ਹਾਂ ਅਣਜਾਣ ਸੀ ਕਿ ਕੀ ਹੋਣ ਵਾਲਾ ਹੈ। ਚੋਰਾਂ ਨੇ ਹੌਲੀ-ਹੌਲੀ ਬਾਕੀ ਕਮਰਿਆਂ ਦੀ ਤਲਾਸ਼ੀ ਜਾਰੀ ਰੱਖੀ। ਆਖਰਕਾਰ ਇੱਕ ਕਮਰੇ ਵਿੱਚ ਉਹਨਾਂ ਦੀਆਂ ਅੱਖਾਂ ਚਮਕ ਉੱਠੀਆਂ। ਇੱਕ ਵੱਡੇ ਸੰਦੂਕ ਵਿੱਚੋਂ ਉਹਨਾਂ ਨੂੰ ਕੀਮਤੀ ਸਮਾਨ ਤੇ ਅਸ਼ਰਫੀਆਂ ਨਾਲ ਭਰਿਆ ਹੋਇਆ ਥੈਲਾ ਮਿਲਿਆ। ਸਮਾਨ ਨਵਾਂ ਤੇ ਕੀਮਤੀ ਨਜ਼ਰ ਆ ਰਿਹਾ ਸੀ। ਤਿੰਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਤੇ ਲਾਲਚ ਦੀ ਚਮਕ ਉੱਭਰ ਆਈ, ਜਿਵੇਂ ਉਹਨਾਂ ਦੀ ਮਿਹਨਤ ਰੰਗ ਲਿਆ ਚੁੱਕੀ ਹੋਵੇ। ਪਰ ਉਹਨਾਂ ਨਾਲ ਕੀ ਵਾਪਰਨ ਵਾਲਾ ਸੀ, ਇਸ ਤੋਂ ਉਹ ਅਣਜਾਣ ਸਨ ਤੇ ਆਪਣੇ ਡਾਕੇ ਵਿੱਚ ਮਸਤ ਸਨ। ਸੋ ਤਿੰਨਾਂ ਚੋਰਾਂ ਨੇ ਬਿਨਾਂ ਸਮਾਂ ਗਵਾਏ ਰਾਤ ਦੇ ਹਨੇਰੇ ਵਿੱਚ ਸਾਰਾ ਕੀਮਤੀ ਸਮਾਨ ਚੁੱਪਚਾਪ ਘਰੋਂ ਬਾਹਰ ਕੱਢਿਆ। ਉਹ ਬਹੁਤ ਸਾਵਧਾਨ ਸਨ ਤਾਂ ਜੋ ਕਿਸੇ ਨੂੰ ਖਬਰ ਨਾ ਹੋਵੇ। ਉਹਨਾਂ ਨੇ ਸਾਰੀਆਂ ਅਸ਼ਰਫੀਆਂ, ਜਵਾਹਰ ਤੇ ਕੀਮਤੀ ਚੀਜ਼ਾਂ ਆਪਣੇ ਨਾਲ ਲਿਆਂਦੇ ਘੋੜਿਆਂ ਤੇ ਬੰਨ੍ਹ ਦਿੱਤੀਆਂ ਤੇ ਹਨੇਰੇ ਵਿੱਚ ਹੀ ਸ਼ਹਿਰ ਛੱਡ ਕੇ ਆਪਣੀ ਬਸਤੀ ਵੱਲ ਰਵਾਨਾ ਹੋ ਗਏ। ਮਗਰ ਹੁਣ ਇੱਕ ਨਵੀਂ ਮੁਸੀਬਤ ਉਹਨਾਂ ਦੇ ਸਾਹਮਣੇ ਆ ਖੜ੍ਹੀ ਹੋਈ। ਉਹਨਾਂ ਕੋਲ ਇੰਨਾ ਜ਼ਿਆਦਾ ਸਮਾਨ ਤੇ ਪੈਸਾ ਸੀ ਕਿ ਉਸ ਨੂੰ ਲੁਕਾਉਣਾ ਮੁਸ਼ਕਲ ਹੋ ਰਿਹਾ ਸੀ। ਜੇ ਉਹ ਇੰਜ ਹੀ ਬਸਤੀ ਵਿੱਚ ਦਾਖਲ ਹੁੰਦੇ ਤਾਂ ਹਰ ਕੋਈ ਸਵਾਲ ਕਰਦਾ ਕਿ ਇੱਕ ਦਿਨ ਵਿੱਚ ਇੰਨੀ ਦੌਲਤ ਕਿੱਥੋਂ ਆ ਗਈ। ਉਹਨਾਂ ਦੀ ਚੋਰੀ ਦਾ ਰਾਜ਼ ਖੁੱਲ੍ਹਣ ਦਾ ਖਤਰਾ ਵੱਧ ਗਿਆ ਸੀ ਤੇ ਹੁਣ ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਵੀ ਉਹ ਇਹ ਸਾਰੀ ਦੌਲਤ ਨੂੰ ਕਿੱਥੇ ਤੇ ਕਿਵੇਂ ਲੁਕਾਇਆ ਜਾਵੇ। ਤਿੰਨਾਂ ਚੋਰਾਂ ਨੇ ਬਸਤੀ ਵਿੱਚ ਦਾਖਲ ਹੋਣ ਤੋਂ ਪਹਿਲਾਂ ਇੱਕ ਸੁੰਨਸਾਨ ਤੇ ਵੀਰਾਨ ਖੰਡਰ ਵੇਖਿਆ, ਜੋ ਸਾਲਾਂ ਤੋਂ ਖਾਲੀ ਪਿਆ ਸੀ। ਉੱਥੇ ਉਹਨਾਂ ਨੇ ਸਾਰਾ ਕੀਮਤੀ ਸਮਾਨ ਲੁਕਾ ਦਿੱਤਾ। ਅਸ਼ਰਫੀਆਂ ਨਾਲ ਭਰਿਆ ਥੈਲਾ ਉਹਨਾਂ ਨੇ ਆਪਣੇ ਇੱਕ ਸਾਥੀ ਦੇ ਹਵਾਲੇ ਕਰ ਦਿੱਤਾ ਤੇ ਬਾਕੀ ਸਮਾਨ ਖੰਡਰ ਦੇ ਇੱਕ ਗੁਪਤ ਕੋਨੇ ਵਿੱਚ ਰੱਖ ਦਿੱਤਾ ਤਾਂ ਜੋ ਕੋਈ ਸ਼ੱਕ ਨਾ ਕਰੇ। ਇਸ ਤੋਂ ਬਾਅਦ ਤਿੰਨੇ ਵੱਖ-ਵੱਖ ਹੋ ਕੇ ਆਪਣੇ ਘਰਾਂ ਵੱਲ ਰਵਾਨਾ ਹੋ ਗਏ। ਉਹਨਾਂ ਦੇ ਚਿਹਰਿਆਂ ਤੇ ਮਾਯੂਸੀ ਤੇ ਥਕਾਵਟ ਦੇ ਨਿਸ਼ਾਨ ਸਨ, ਜਿਵੇਂ ਕੋਈ ਕੰਮ ਨਾ ਮਿਲਿਆ ਹੋਵੇ ਤੇ ਉਹ ਖਾਲੀ ਹੱਥ ਵਾਪਸ ਆਏ ਹੋਣ। ਘਰ ਵਾਲਿਆਂ ਨੂੰ ਇਹੀ ਦੱਸਿਆ ਵੀ ਬਹੁਤ ਕੋਸ਼ਿਸ਼ ਕੀਤੀ ਪਰ ਕੋਈ ਰੁਜ਼ਗਾਰ ਨਹੀਂ ਮਿਲਿਆ, ਇਸ ਲਈ ਉਹ ਵਾਪਸ ਮੁੜ ਆਏ। ਇੱਕ ਦਿਨ ਤਾਂ ਚੁੱਪਚਾਪ ਲੰਘ ਗਿਆ, ਪਰ ਰਾਤ ਨੂੰ ਜਿਸ ਸਾਥੀ ਕੋਲ ਅਸ਼ਰਫੀਆਂ ਦਾ ਥੈਲਾ ਸੀ, ਉਹਨੇ ਉਤਸੁਕਤਾ ਨਾਲ ਥੈਲਾ ਖੋਲ੍ਹਿਆ। ਜਦੋਂ ਉਹਨੇ ਗਿਣਨਾ ਸ਼ੁਰੂ ਕੀਤਾ ਤਾਂ ਹੈਰਾਨ ਰਹਿ ਗਿਆ। ਥੈਲੇ ਵਿੱਚ ਪੂਰੀਆਂ ਹਜ਼ਾਰ ਅਸ਼ਰਫੀਆਂ ਸਨ। ਇਹ ਬਹੁਤ ਵੱਡੀ ਰਕਮ ਸੀ। ਉਸ ਦਾ ਦਿਲ ਖੁਸ਼ੀ ਨਾਲ ਭਰ ਗਿਆ। ਉਸਨੇ ਦੁਬਾਰਾ ਅਸ਼ਰਫੀਆਂ ਗਿਣੀਆਂ ਤੇ ਜਦੋਂ ਥੈਲੇ ਨੂੰ ਧਿਆਨ ਨਾਲ ਵੇਖਿਆ ਤਾਂ ਉਸ ਵਿੱਚੋਂ ਇੱਕ ਚਿੱਠੀ ਮਿਲੀ। ਚਿੱਠੀ ਬਹੁਤ ਅਜੀਬ ਸੀ। ਇਸ ਵਿੱਚ ਕੁਝ ਅਜਿਹੇ ਸ਼ਬਦ ਤੇ ਰਾਜ਼ ਲਿਖੇ ਸਨ ਜੋ ਨਾ ਸਿਰਫ ਹੈਰਾਨ ਕਰਨ ਵਾਲੇ ਸਨ, ਸਗੋਂ ਜ਼ਿੰਦਗੀ ਬਦਲ ਦੇਣ ਵਾਲੇ ਸਨ। ਇਹੀ ਚਿੱਠੀ ਅੱਗੇ ਚੱਲ ਕੇ ਉਸ ਚੋਰ ਨੂੰ ਇੱਕ ਕਾਮਯਾਬ ਵਪਾਰੀ ਵਿੱਚ ਬਦਲਣ ਵਾਲੀ ਸੀ। ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਅਕਸਰ ਦੋਸਤ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਨੇ, ਸੋ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਨਵੀਆਂ ਵੀਡੀਓਜ਼ ਤੁਰੰਤ ਤੁਹਾਡੇ ਤੱਕ ਪਹੁੰਚ ਸਕਣ।
ਸੋ ਜਿਵੇਂ ਹੀ ਉਸ ਡਾਕੂ ਨੇ ਅਸ਼ਰਫੀਆਂ ਦਾ ਥੈਲਾ ਖੋਲ੍ਹ ਕੇ ਚਿੱਠੀ ਕੱਢੀ, ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਘਬਰਾਹਟ ਉੱਭਰ ਆਈ। ਉਸਨੇ ਚਿੱਠੀ ਪੜ੍ਹਨੀ ਸ਼ੁਰੂ ਕੀਤੀ ਤੇ ਕੁਝ ਹੀ ਸਤਰਾਂ ਪੜ੍ਹੀਆਂ ਸਨ ਕਿ ਉਸਦੇ ਹੱਥ ਕੰਬਣ ਲੱਗੇ, ਦਿਲ ਧੜਕਣ ਲੱਗਾ। ਡਰ ਅਤੇ ਪਛਤਾਵੇ ਦੇ ਮਾਹੌਲ ਵਿੱਚ ਉਹ ਜ਼ਮੀਨ ਤੇ ਬੈਠ ਗਿਆ। ਸਾਰਾ ਮਾਲ ਤੇ ਸਾਰੀਆਂ ਅਸ਼ਰਫੀਆਂ ਉਸ ਦੀਆਂ ਨਜ਼ਰਾਂ ਤੋਂ ਓਹਲੇ ਹੋ ਗਈਆਂ। ਚਿੱਠੀ ਕੁਝ ਇਸ ਤਰ੍ਹਾਂ ਸੀ: ਮੇਰੀ ਪਿਆਰੀ ਧੀ, ਪਤਾ ਨਹੀਂ ਤੂੰ ਹੁਣ ਕਿੱਥੇ ਐ। ਤੇਰਾ ਬਾਪ ਵੀ ਇਸ ਦੁਨੀਆ ਤੋਂ ਰੁਖਸਤ ਹੋ ਚੁੱਕਿਆ ਹੈ ਤੇ ਮੈਂ ਵੀ ਆਖਰੀ ਸਾਹ ਲੈ ਰਹੀ ਹਾਂ। ਮੈਂ ਆਪਣੀ ਤੇ ਤੇਰੇ ਬਾਪ ਦੀ ਸਾਰੀ ਜਮ੍ਹਾਂ ਪੂੰਜੀ, ਪੈਸੇ ਤੇ ਸਮਾਨ ਤੇਰੇ ਲਈ ਉਸ ਕਮਰੇ ਵਿੱਚ ਰੱਖ ਦਿੱਤੇ ਹੈ। ਜਦੋਂ ਵੀ ਆਵੀਂ ਤਾਂ ਇਹ ਤੇਰਾ ਦਾਜ ਹੈ ਸਾਡੀ ਤਰਫੋਂ, ਇਸ ਨੂੰ ਲੈ ਲਵੀਂ, ਵਿਆਹ ਕਰਾਵੀਂ ਤੇ ਖੁਸ਼ੀ ਨਾਲ ਆਪਣੀ ਜ਼ਿੰਦਗੀ ਗੁਜ਼ਾਰੀਂ। ਤੇਰਾ ਵਿਆਹ ਸਿਰਫ ਗਰੀਬੀ ਕਰਕੇ ਟੁੱਟਿਆ ਸੀ, ਇਹ ਸੋਚ ਕੇ ਮੇਰਾ ਦਿਲ ਰੋਜ਼ ਮਰਦਾ ਸੀ। ਇਸ ਕਰਕੇ ਮੈਂ ਆਪਣਾ ਸਭ ਕੁਝ ਵੇਚ ਕੇ ਤੇਰੇ ਲਈ ਸਭ ਤੋਂ ਵਧੀਆ ਸਮਾਨ ਖਰੀਦਿਆ ਤੇ ਅਸ਼ਰਫੀਆਂ ਰੱਖ ਦਿੱਤੀਆਂ। ਮੈਂ ਤਾਂ ਮਰ ਹੀ ਜਾਵਾਂਗੀ, ਪਰ ਤੂੰ ਇਸ ਮਾਲ ਤੇ ਦੌਲਤ ਨਾਲ ਆਪਣੀ ਜ਼ਿੰਦਗੀ ਖੁਸ਼ੀ ਨਾਲ ਗੁਜ਼ਾਰੀਂ। ਮੇਰੀ ਪਿਆਰੀ ਧੀ, ਗਰੀਬੀ ਬਹੁਤ ਮਾੜੀ ਚੀਜ਼ ਹੈ, ਨਹੀਂ ਤਾਂ ਮੈਂ ਤੇਰੇ ਲਈ ਬਹੁਤ ਕੁਝ ਕਰਨਾ ਚਾਹੁੰਦੀ ਸੀ। ਤੇਰੀ ਬਦਕਿਸਮਤ ਮਾਂ। ਇਹ ਚਿੱਠੀ ਪੜ੍ਹ ਕੇ ਡਾਕੂ ਦੀਆਂ ਅੱਖਾਂ ਵਿੱਚ ਪਛਤਾਵਾ ਛਾ ਗਿਆ। ਅਸ਼ਰਫੀਆਂ ਦਾ ਭਾਰ ਹੁਣ ਉਹਨੂੰ ਬੋਝ ਲੱਗਣ ਲੱਗਾ ਤੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਉੱਠਣ ਲੱਗੀ। ਉਸ ਦੀਆਂ ਅੱਖਾਂ ਹੰਝੂ ਨਾਲ ਭਰ ਗਈਆਂ। ਉਸ ਦਾ ਦਿਲ ਕੰਬ ਉੱਠਿਆ ਤੇ ਉਹ ਬੇਕਾਬੂ ਹੋ ਕੇ ਰੋਣ ਲੱਗਾ। ਉਹ ਕਾਫੀ ਦੇਰ ਤੱਕ ਜ਼ਮੀਨ ਤੇ ਬੈਠਾ ਰਿਹਾ, ਅਸ਼ਰਫੀਆਂ ਨਾਲ ਭਰੇ ਥੈਲੇ ਨੂੰ ਦੇਖਦਾ ਰਿਹਾ, ਜਿਵੇਂ ਇਹ ਕੋਈ ਗੁਨਾਹ ਦਾ ਬੋਝ ਹੋਵੇ। ਉਸ ਪਲ ਉਸ ਨੂੰ ਆਪਣੀ ਮਾਂ ਯਾਦ ਆਈ, ਜਿਸ ਨੇ ਉਸ ਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ। ਉਹਨੇ ਸੋਚਿਆ, ਜੇ ਇਹ ਮੇਰੀ ਮਾਂ ਦੀ ਚਿੱਠੀ ਹੁੰਦੀ, ਜੇ ਇਹ ਮੇਰੀ ਭੈਣ ਦਾ ਦਹੇਜ ਹੁੰਦਾ ਤੇ ਕੋਈ ਡਾਕੂ ਇਹਨੂੰ ਲੁੱਟ ਕੇ ਲੈ ਜਾਂਦਾ ਤਾਂ ਮੇਰੇ ਤੇ ਕੀ ਬੀਤਦੀ। ਇਹ ਖਿਆਲ ਆਉਂਦਿਆਂ ਹੀ ਉਹਦੇ ਦਿਲ ਵਿੱਚ ਪਛਤਾਵੇ ਦੀ ਅੱਗ ਭੜਕ ਉੱਠੀ। ਕਿਸੇ ਤਰ੍ਹਾਂ ਰਾਤ ਕੱਟੀ ਤੇ ਸਵੇਰ ਹੁੰਦਿਆਂ ਹੀ ਉਹ ਸਿੱਧਾ ਆਪਣੇ ਦੋਸਤਾਂ ਕੋਲ ਪਹੁੰਚਿਆ। ਉਹਦੇ ਚਿਹਰੇ ਤੇ ਪਰੇਸ਼ਾਨੀ, ਸ਼ਰਮਿੰਦਗੀ ਤੇ ਗੰਭੀਰਤਾ ਸਾਫ਼ ਝਲਕ ਰਹੀ ਸੀ। ਉਹਨੇ ਆਪਣੇ ਸਾਥੀਆਂ ਨੂੰ ਸਾਰੀ ਗੱਲ ਦੱਸੀ ਤੇ ਚਿੱਠੀ ਜੇਬ ਵਿੱਚੋਂ ਕੱਢ ਕੇ ਉਹਨਾਂ ਦੇ ਸਾਹਮਣੇ ਪੜ੍ਹ ਦਿੱਤੀ। ਫਿਰ ਬੋਲਿਆ, ਮੈਂ ਇਹ ਅਸ਼ਰਫੀਆਂ ਤੇ ਸਾਰਾ ਸਮਾਨ ਵਾਪਸ ਲੈ ਜਾ ਰਿਹਾ ਹਾਂ। ਇਹ ਸਾਡਾ ਨਹੀਂ, ਕਿਸੇ ਮਾਂ ਦੀ ਆਖਰੀ ਉਮੀਦ ਹੈ। ਉਸ ਦੇ ਦੋਸਤਾਂ ਨੇ ਉਸ ਦੀਆਂ ਗੱਲਾਂ ਸੁਣੀਆਂ ਤੇ ਚੁੱਪ ਰਹੇ, ਪਰ ਉਹਨਾਂ ਦੇ ਦਿਲ ਵਿੱਚ ਤੂਫਾਨ ਉੱਠ ਰਿਹਾ ਸੀ। ਉਹਨਾਂ ਵਿੱਚੋਂ ਇੱਕ ਨੇ ਅੱਗੇ ਵੱਧ ਕੇ ਕਿਹਾ, ਨਹੀਂ, ਇੱਦਾਂ ਬਿਲਕੁਲ ਨਾ ਕਰ। ਜੇ ਕਾਜ਼ੀ ਨੂੰ ਪਤਾ ਲੱਗ ਗਿਆ ਕਿ ਇਹ ਸਭ ਤੇਰੇ ਕੋਲ ਸੀ ਤਾਂ ਤੇਰਾ ਹੱਥ ਕੱਟਿਆ ਜਾ ਸਕਦਾ ਹੈ, ਤੇ ਕਿਉਂਕਿ ਇਹ ਸਮਾਨ ਅਸੀਂ ਤਿੰਨਾਂ ਨੇ ਮਿਲ ਕੇ ਲਿਆਂਦਾ ਸੀ, ਜੇ ਤੂੰ ਇਹਨੂੰ ਵਾਪਸ ਕਰੇਂਗਾ ਤਾਂ ਸਾਡਾ ਹਿੱਸਾ ਵੀ ਵਿਅਰਥ ਹੋ ਜਾਏਗਾ। ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਦੂਜੇ ਨੇ ਤੁਰੰਤ ਉਹਦੀ ਹਮਾਇਤ ਕੀਤੀ, ਸਾਨੂੰ ਇਹ ਸਭ ਵਾਪਸ ਨਹੀਂ ਕਰਨਾ ਚਾਹੀਦਾ, ਕਿਸਮਤ ਨੇ ਦਿੱਤਾ ਹੈ। ਹੁਣ ਤੂੰ ਇੱਕ ਚਿੱਠੀ ਦੇ ਪਿੱਛੇ ਇੰਨੀ ਕੀਮਤੀ ਸਮਾਨ ਤੇ ਅਸ਼ਰਫੀਆਂ ਵਾਪਸ ਕਰੇਂਗਾ? ਤੇਰਾ ਦਿਮਾਗ ਤਾਂ ਠੀਕ ਹੈ? ਪਰ ਉਹ ਵਿਅਕਤੀ ਜਿਹਨੇ ਚਿੱਠੀ ਪੜ੍ਹੀ ਸੀ, ਉਹਨੇ ਬੜੀ ਨਰਮੀ ਤੇ ਸੱਚਾਈ ਨਾਲ ਕਿਹਾ, ਠੀਕ ਹੈ, ਜੇ ਤੁਹਾਡਾ ਦੋਹਾਂ ਦਾ ਇਹੀ ਫੈਸਲਾ ਹੈ ਤਾਂ ਮੈਂ ਤੁਹਾਡੇ ਦੋਹਾਂ ਦਾ ਹਿੱਸਾ ਆਪਣੀ ਜੇਬ ਵਿੱਚੋਂ ਦੇ ਦਿਆਂਗਾ। ਕਾਜ਼ੀ ਦੀ ਸਜ਼ਾ ਵੀ ਜੇ ਮੇਰੇ ਤੇ ਆਉਂਦੀ ਹੈ ਤਾਂ ਮੈਂ ਉਹਨੂੰ ਕਬੂਲ ਕਰ ਲਵਾਂਗਾ, ਪਰ ਮੈਂ ਇੱਕ ਮਾਂ ਦੇ ਹੰਝੂ ਤੇ ਇੱਕ ਬੇਸਹਾਰਾ ਧੀ ਦੀ ਬੇਵਸੀ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਗੁਨਾਹਗਾਰ ਜ਼ਰੂਰ ਹਾਂ, ਪਰ ਬੇਸ਼ਰਮ ਨਹੀਂ। ਜੇ ਮੈਂ ਇਹ ਸਮਾਨ ਵਾਪਸ ਨਾ ਕੀਤਾ ਤਾਂ ਯਕੀਨ ਮੰਨੋ ਮੈਂ ਪਾਗਲ ਹੋ ਜਾਵਾਂਗਾ। ਹਰ ਰਾਤ ਇਹ ਚਿੱਠੀ ਤੇ ਇਹਦੇ ਲਫ਼ਜ਼ ਮੇਰੇ ਦਿਲ ਨੂੰ ਚੀਰਦੇ ਰਹਿਣਗੇ। ਮੁਖਤਸਰ ਉਸਨੇ ਆਪਣੇ ਦੋਹਾਂ ਦੋਸਤਾਂ ਦੀ ਸਹਿਮਤੀ ਜਾਂ ਨਾਰਾਜ਼ਗੀ ਦੀ ਪਰਵਾਹ ਨਾ ਕਰਦਿਆਂ ਸਾਰਾ ਸਮਾਨ ਦੁਬਾਰਾ ਘੋੜੇ ਤੇ ਲੱਦਿਆ, ਅਸ਼ਰਫੀਆਂ ਦਾ ਥੈਲਾ ਲਿਆ ਤੇ ਇਕੱਲਾ ਸ਼ਹਿਰ ਵੱਲ ਰਵਾਨਾ ਹੋ ਗਿਆ। ਸਾਰਾ ਦਿਨ ਸਫ਼ਰ ਕਰਦਾ ਰਿਹਾ। ਥਕਾਵਟ ਦੇ ਬਾਵਜੂਦ ਉਸ ਦਾ ਦਿਲ ਹਲਕਾ ਮਹਿਸੂਸ ਕਰ ਰਿਹਾ ਸੀ, ਜਿਵੇਂ ਉਹ ਕੋਈ ਵੱਡਾ ਬੋਝ ਉਤਾਰਨ ਜਾ ਰਿਹਾ ਹੋਵੇ। ਆਖਰਕਾਰ ਉਹ ਸ਼ਾਮ ਵੇਲੇ ਉਸ ਸ਼ਹਿਰ ਵਿੱਚ ਪਹੁੰਚਿਆ ਜਿੱਥੋਂ ਇਹ ਸਭ ਸ਼ੁਰੂ ਹੋਇਆ ਸੀ। ਉਸਨੇ ਗਲੀਆਂ ਵਿੱਚ ਉਹੀ ਪੁਰਾਣਾ ਘਰ ਲੱਭਣਾ ਸ਼ੁਰੂ ਕੀਤਾ। ਕਾਫੀ ਦੇਰ ਪੁੱਛਗਿੱਛ ਕਰਨ ਤੋਂ ਬਾਅਦ ਉਹਨੇ ਉਸ ਘਰ ਨੂੰ ਲੱਭ ਲਿਆ। ਉਸ ਨੂੰ ਯਕੀਨ ਸੀ ਕਿ ਇਸ ਘਰ ਵਿੱਚ ਬੁੱਢੀ ਔਰਤ ਤੋਂ ਇਲਾਵਾ ਕੋਈ ਨਹੀਂ ਰਹਿੰਦਾ, ਇਸ ਲਈ ਉਹ ਸਿੱਧਾ ਅੰਦਰ ਦਾਖਲ ਹੋ ਗਿਆ। ਪਰ ਜਿਵੇਂ ਹੀ ਉਹਨੇ ਅੰਦਰ ਕਦਮ ਰੱਖਿਆ, ਇੱਕ ਕਮਰੇ ਵਿੱਚੋਂ ਕਿਸੇ ਕੁੜੀ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਉਸ ਦੇ ਦਿਲ ਵਿੱਚ ਡਰ ਪੈਦਾ ਹੋਇਆ ਕਿ ਇਹ ਕੀ ਮਾਮਲਾ ਹੈ। ਜਦੋਂ ਉਹ ਹੌਲੀ-ਹੌਲੀ ਅੰਦਰ ਗਿਆ ਤਾਂ ਵੇਖਿਆ ਕਿ ਬੁੱਢੀ ਔਰਤ ਹੁਣ ਇਸ ਦੁਨੀਆ ਵਿੱਚ ਨਹੀਂ ਸੀ, ਉਸ ਦਾ ਦੇਹਾਂਤ ਹੋ ਚੁੱਕਾ ਸੀ। ਕਮਰੇ ਵਿੱਚ ਇੱਕ ਕੁੜੀ ਜ਼ੋਰ-ਜ਼ੋਰ ਨਾਲ ਰੋ ਰਹੀ ਸੀ। ਉਸ ਨੂੰ ਵੇਖ ਕੇ ਡਾਕੂ ਨੇ ਸੋਚਿਆ ਕਿ ਸ਼ਾਇਦ ਇਹੀ ਉਹ ਕੁੜੀ ਹੈ ਜਿਸ ਲਈ ਚਿੱਠੀ ਲਿਖੀ ਗਈ ਸੀ। ਪਰ ਜਾਂਚ ਕਰਨ ਤੇ ਪਤਾ ਲੱਗਿਆ ਕਿ ਇਹ ਕੁੜੀ ਬੁੱਢੀ ਔਰਤ ਦੀ ਨਹੀਂ, ਸਗੋਂ ਇੱਕ ਗੁਆਂਢਣ ਸੀ ਜੋ ਮਰਨ ਵਾਲੀ ਦੀ ਇਕੱਲੀ ਖਬਰਗੀਰ ਸੀ। ਸੋ ਉਸ ਡਾਕੂ ਨੇ ਚੁੱਪਚਾਪ ਸਾਰਾ ਸਮਾਨ ਇੱਕ-ਇੱਕ ਕਰਕੇ ਉਸ ਕਮਰੇ ਵਿੱਚ ਵਾਪਸ ਰੱਖ ਦਿੱਤਾ। ਅਸ਼ਰਫੀਆਂ ਦਾ ਥੈਲਾ ਵੀ ਉੱਥੇ ਹੀ ਰੱਖ ਦਿੱਤਾ ਜਿਵੇਂ ਉਹਨੂੰ ਮਿਲਿਆ ਸੀ। ਉਹ ਬੜੇ ਅਦਬ ਤੇ ਨਰਮੀ ਨਾਲ ਇਹ ਸਭ ਕਰ ਰਿਹਾ ਸੀ, ਜਿਵੇਂ ਕਿਸੇ ਅਮਾਨਤ ਨੂੰ ਉਸ ਦੇ ਅਸਲੀ ਥਾਂ ਤੇ ਵਾਪਸ ਕਰ ਰਿਹਾ ਹੋਵੇ। ਇਸ ਦੌਰਾਨ ਉਹ ਗੁਆਂਢਣ ਔਰਤ ਜੋ ਰੋ ਰਹੀ ਸੀ, ਉਹਨੂੰ ਵੇਖ ਕੇ ਹੈਰਾਨ ਹੋ ਗਈ। ਉਹਨੇ ਹੈਰਾਨੀ ਨਾਲ ਪੁੱਛਿਆ, ਭਾਈ ਸਾਹਿਬ, ਤੁਸੀਂ ਕੌਣ ਹੋ? ਡਾਕੂ ਨੇ ਸੰਖੇਪ ਜਵਾਬ ਦਿੱਤਾ, ਮੈਂ ਉਹਨਾਂ ਦਾ ਪੁੱਤਰ ਹਾਂ। ਔਰਤ ਨੇ ਸ਼ੱਕ ਭਰੀਆਂ ਨਜ਼ਰਾਂ ਨਾਲ ਉਸ ਨੂੰ ਵੇਖਿਆ ਤੇ ਕਿਹਾ, ਪਰ ਉਹਨਾਂ ਦਾ ਤਾਂ ਕੋਈ ਪੁੱਤਰ ਨਹੀਂ ਸੀ। ਉਸ ਔਰਤ ਦੀਆਂ ਗੱਲਾਂ ਸੁਣ ਕੇ ਡਾਕੂ ਚੁੱਪ ਰਿਹਾ। ਉਹ ਕੁਝ ਨਾ ਬੋਲਿਆ। ਉਸ ਨੂੰ ਸੱਚ ਦੱਸਣ ਦੀ ਲੋੜ ਨਹੀਂ ਸੀ। ਉਹ ਜਾਣਦਾ ਸੀ ਕਿ ਉਹ ਪੁੱਤਰ ਨਹੀਂ ਸੀ, ਪਰ ਜੇ ਉਹ ਸੱਚ ਬੋਲਦਾ ਤਾਂ ਉਸ ਨੂੰ ਕਾਜ਼ੀ ਦਾ ਸਾਹਮਣਾ ਕਰਨਾ ਪੈਂਦਾ। ਮੁਖਤਸਰ ਉਸਨੇ ਆਪਣੇ ਆਪ ਮੁਹੱਲੇ ਦੇ ਕੁਝ ਲੋਕਾਂ ਨੂੰ ਇਕੱਠਾ ਕੀਤਾ ਤੇ ਸੰਸਕਾਰ ਦਾ ਇੰਤਜ਼ਾਮ ਕੀਤਾ ਤੇ ਫਿਰ ਉਸੇ ਸ਼ਾਂਤ ਘਰ ਵਿੱਚ ਰੁਕ ਗਿਆ, ਉਸ ਧੀ ਦੇ ਇੰਤਜ਼ਾਰ ਵਿੱਚ ਜਿਸ ਲਈ ਇਹ ਸਭ ਕੁਝ ਰੱਖਿਆ ਗਿਆ ਸੀ। ਇਹ ਸੱਚ ਸੀ ਕਿ ਉਹ ਇੱਕ ਡਾਕੂ ਸੀ, ਪਰ ਉਹਦਾ ਦਿਲ, ਉਹਦੀ ਫਿਤਰਤ ਤੇ ਉਹਦੇ ਅੰਦਰ ਵਹਿੰਦਾ ਖੂਨ ਕਿਸੇ ਸ਼ਰੀਫ ਖਾਨਦਾਨ ਦੀ ਪਰਵਰਿਸ਼ ਦੀ ਨਿਸ਼ਾਨੀ ਸੀ, ਕਿਉਂਕਿ ਇਨਸਾਨ ਦਾ ਅਸਲੀ ਮੁਕਾਮ ਉਸ ਦੀ ਬਾਹਰੀ ਸੂਰਤ ਨਾਲ ਨਹੀਂ, ਸਗੋਂ ਉਸ ਦੇ ਕੰਮਾਂ ਨਾਲ ਤੈਅ ਹੁੰਦਾ ਹੈ। ਜਦੋਂ ਇਨਸਾਨ ਇਨਸਾਨੀਅਤ ਨੂੰ ਅਪਣਾਉਂਦਾ ਹੈ, ਰਹਿਮ, ਸੱਚਾਈ ਤੇ ਇਮਾਨਦਾਰੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦਾ ਹੈ, ਉਦੋਂ ਹੀ ਉਹ ਸੱਚਾ ਇਨਸਾਨ ਕਹਿਲਾਉਣ ਦੇ ਲਾਇਕ ਬਣਦਾ ਹੈ। ਨਹੀਂ ਤਾਂ ਜੇ ਉਹ ਬੁਰਾਈ, ਜ਼ੁਲਮ ਤੇ ਸਵਾਰਥ ਵਿੱਚ ਡੁੱਬਿਆ ਰਹੇ ਤਾਂ ਉਹ ਜਾਨਵਰਾਂ ਤੋਂ ਵੀ ਬਦਤਰ ਹੋ ਜਾਂਦਾ ਹੈ।
ਸੋ ਉਹ ਡਾਕੂ ਉਸੇ ਘਰ ਵਿੱਚ ਰਹਿਣ ਲੱਗਾ, ਸ਼ਾਂਤ, ਸਾਦਾ ਤੇ ਆਪਣੇ ਖਿਆਲਾਂ ਵਿੱਚ ਡੁੱਬਿਆ ਹੋਇਆ। ਹੁਣ ਉਸ ਨੂੰ ਸਿਰਫ ਉਸ ਕੁੜੀ ਦਾ ਇੰਤਜ਼ਾਰ ਸੀ ਜਿਸ ਲਈ ਇਹ ਸਾਰਾ ਸਮਾਨ ਤੇ ਅਮਾਨਤ ਸੀ। ਉਹ ਰੋਜ਼ ਦਰਵਾਜ਼ੇ ਵੱਲ ਵੇਖਦਾ, ਮੁਹੱਲੇ ਵਾਲਿਆਂ ਨਾਲ ਪੁੱਛਦਾ, ਪਰ ਨਾ ਕੋਈ ਖਬਰ ਮਿਲਦੀ ਤੇ ਨਾ ਕੋਈ ਪਤਾ। ਕੁਝ ਹੀ ਦਿਨ ਬੀਤੇ ਸਨ ਕਿ ਇੱਕ ਦਿਨ ਅਚਾਨਕ ਇੱਕ ਸੁੰਦਰ ਪਰ ਪਰੇਸ਼ਾਨ ਹਾਲ ਕੁੜੀ ਘਰ ਵਿੱਚ ਦਾਖਲ ਹੋਈ। ਜਿਵੇਂ ਹੀ ਉਹਨੇ ਕਮਰੇ ਵਿੱਚ ਇੱਕ ਅਜਨਬੀ ਨੂੰ ਬੈਠਿਆ ਦੇਖਿਆ, ਉਹ ਚੀਕਣ ਲੱਗੀ, ਤੁਸੀਂ ਕੌਣ ਹੋ? ਮੇਰੀ ਮਾਂ ਕਿੱਥੇ ਹੈ? ਮੇਰੇ ਪਿਤਾ ਜੀ ਕਿੱਥੇ ਹਨ? ਡਾਕੂ ਨੇ ਹੌਲੀ ਜਿਹੇ ਲਹਿਜੇ ਵਿੱਚ ਜਵਾਬ ਦਿੱਤਾ, ਮੈਂ ਇੱਕ ਅਜਨਬੀ ਹਾਂ। ਤੇਰੀ ਮਾਂ ਬਹੁਤ ਬਿਮਾਰ ਸੀ ਤੇ ਕੁਝ ਦਿਨ ਪਹਿਲਾਂ ਉਹਦੀ ਮੌਤ ਹੋ ਗਈ। ਮੈਨੂੰ ਇਹ ਵੀ ਪਤਾ ਲੱਗਿਆ ਕਿ ਤੇਰੇ ਪਿਤਾ ਜੀ ਵੀ ਗੁਜ਼ਰ ਚੁੱਕੇ ਹਨ। ਇਹ ਸੁਣ ਕੇ ਕੁੜੀ ਜਿਵੇਂ ਟੁੱਟ ਗਈ। ਉਸ ਦੇ ਹੰਝੂ ਰੁਕਣ ਦਾ ਨਾਂ ਨਹੀਂ ਸੀ ਲੈ ਰਹੇ। ਉਹ ਗਮ ਵਿੱਚ ਡੁੱਬ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਉਸ ਦੀ ਹਾਲਤ ਵੇਖ ਕੇ ਡਾਕੂ ਦਾ ਦਿਲ ਭਰ ਆਇਆ, ਪਰ ਉਹਨੇ ਹਿੰਮਤ ਕਰਕੇ ਉਹਨੂੰ ਤਸੱਲੀ ਦਿੱਤੀ ਤੇ ਕਿਹਾ, ਮੌਤ ਇੱਕ ਹਕੀਕਤ ਹੈ, ਹਰ ਕਿਸੇ ਨੂੰ ਆਉਣੀ ਹੈ। ਜਦੋਂ ਇਨਸਾਨ ਬੁੱਢਾ ਹੋ ਜਾਂਦਾ ਹੈ ਤਾਂ ਦੁਨੀਆ ਤੋਂ ਰੁਖਸਤ ਹੋਣਾ ਹੀ ਉਹਦਾ ਮੁਕੱਦਰ ਹੁੰਦਾ ਹੈ। ਪਰ ਮੈਨੂੰ ਤੇਰੇ ਤੇ ਗੁੱਸਾ ਆ ਰਿਹਾ, ਤੂੰ ਉਹਨਾਂ ਨੂੰ ਇਸ ਹਾਲ ਵਿੱਚ ਕਿਉਂ ਛੱਡ ਦਿੱਤਾ? ਕੁੜੀ ਚੁੱਪਚਾਪ ਡਾਕੂ ਦੀਆਂ ਗੱਲਾਂ ਸੁਣਦੀ ਰਹੀ। ਉਸ ਦੀਆਂ ਗੱਲਾਂ ਵਿੱਚ ਗੁੱਸਾ ਤਾਂ ਸੀ, ਪਰ ਉਸ ਗੁੱਸੇ ਵਿੱਚ ਇਨਸਾਨੀਅਤ ਤੇ ਸੱਚਾਈ ਸੀ। ਉਹਨੇ ਉਸ ਅਜਨਬੀ ਦੀਆਂ ਅੱਖਾਂ ਵਿੱਚ ਝਾਤੀ ਮਾਰੀ। ਉਸ ਨੂੰ ਪਹਿਲੀ ਵਾਰ ਕਿਸੇ ਗੈਰ ਵਿੱਚ ਆਪਣੇ ਵਰਗਾ ਦੁੱਖ, ਅਪਣੱਤ ਤੇ ਦਰਦ ਮਹਿਸੂਸ ਹੋਇਆ। ਉਸਨੇ ਬੜੇ ਨਰਮ ਲਹਿਜੇ ਵਿੱਚ, ਝੁਕੀਆਂ ਨਜ਼ਰਾਂ ਤੇ ਕੰਬਦੀ ਆਵਾਜ਼ ਨਾਲ ਕਿਹਾ, ਮੈਂ ਅਸਲ ਵਿੱਚ ਆਪਣੇ ਮਾਂ-ਬਾਪ ਦੀ ਮਰਜ਼ੀ ਨਾਲ ਇੱਕ ਸਾਲ ਪਹਿਲਾਂ ਆਪਣੀ ਭੂਆ ਦੇ ਘਰ ਦੂਜੇ ਸ਼ਹਿਰ ਗਈ ਸੀ। ਉਸ ਵਕਤ ਮੇਰੇ ਪਿਤਾ ਜੀ ਬਿਲਕੁਲ ਠੀਕ ਸਨ। ਸ਼ਾਇਦ ਉਹਨਾਂ ਦਾ ਅਚਾਨਕ ਇੰਤਕਾਲ ਹੋਇਆ ਹੋਵੇ, ਪਰ ਕਿਉਂਕਿ ਕੋਈ ਸੰਪਰਕ ਨਹੀਂ ਹੋਇਆ, ਇਸ ਲਈ ਮੈਨੂੰ ਉਹਨਾਂ ਦੀ ਮੌਤ ਦੀ ਖਬਰ ਵੀ ਨਹੀਂ ਮਿਲੀ। ਡਾਕੂ ਚੁੱਪਚਾਪ ਸੁਣਦਾ ਰਿਹਾ। ਫਿਰ ਉਸਨੇ ਡੂੰਘਾ ਸਾਹ ਲਿਆ ਤੇ ਸੱਚਾਈ ਦਾ ਬੋਝ ਉਤਾਰਨ ਲਈ ਸਭ ਕੁਝ ਸਾਫ਼-ਸਾਫ਼ ਦੱਸ ਦਿੱਤਾ। ਮੈਂ ਮੰਨਦਾ ਹਾਂ ਕਿ ਮੈਂ ਇੱਕ ਡਾਕੂ ਹਾਂ। ਮੈਂ ਤੇਰੇ ਘਰ ਦੀ ਹੁਰਮਤ ਨੂੰ ਤੋੜਿਆ। ਜੇ ਤੂੰ ਚਾਹੇ ਤਾਂ ਮੈਨੂੰ ਸਜ਼ਾ ਵੀ ਦੇ ਸਕਦੀ ਹੈ ਤੇ ਜੇ ਚਾਹੇ ਤਾਂ ਮਾਫ ਵੀ ਕਰ ਸਕਦੀ ਹੈ। ਫੈਸਲਾ ਤੇਰੇ ਹੱਥ ਵਿੱਚ ਹੈ। ਕੁੜੀ ਦੀਆਂ ਅੱਖਾਂ ਵਿੱਚੋਂ ਫਿਰ ਹੰਝੂ ਵਹਿ ਨਿਕਲੇ, ਪਰ ਹੁਣ ਉਹਨਾਂ ਵਿੱਚ ਦੁੱਖ ਦੇ ਨਾਲ-ਨਾਲ ਹਮਦਰਦੀ, ਸ਼ੁਕਰਗੁਜ਼ਾਰੀ ਤੇ ਇੱਕ ਅਜਨਬੀ ਲਈ ਇੱਕ ਖਾਸ ਲਗਾਵ ਵੀ ਸ਼ਾਮਲ ਸੀ। ਉਸ ਦੇ ਦਿਲ ਵਿੱਚ ਉਸ ਡਾਕੂ ਲਈ ਜਗ੍ਹਾ ਬਣਨ ਲੱਗੀ ਸੀ। ਡਾਕੂ ਨੇ ਉੱਠ ਕੇ ਜਾਣ ਲੱਗਿਆਂ ਕਿਹਾ, ਹੁਣ ਇਹ ਘਰ, ਇਹ ਸਮਾਨ ਸਭ ਕੁਝ ਤੇਰਾ ਹੈ। ਮੈਂ ਹੁਣ ਚੱਲਦਾ ਹਾਂ। ਜੇ ਕਦੇ ਜ਼ਰੂਰਤ ਪਵੇ ਜਾਂ ਮੁਸੀਬਤ ਵਾਲਾ ਵਕਤ ਆਵੇ ਤਾਂ ਪੁਰਾਣੀ ਬਸਤੀ ਵਿੱਚ ਮੇਰਾ ਘਰ ਹੈ, ਮੈਨੂੰ ਜ਼ਰੂਰ ਯਾਦ ਕਰੀਂ। ਕੁੜੀ ਨੇ ਤੁਰੰਤ ਕਿਹਾ, ਨਹੀਂ, ਤੁਸੀਂ ਮੈਨੂੰ ਇਕੱਲੀ ਛੱਡ ਕੇ ਨਹੀਂ ਜਾ ਸਕਦੇ। ਤੁਸੀਂ ਜਿਸ ਇਮਾਨਦਾਰੀ ਤੇ ਸੱਚਾਈ ਨਾਲ ਮੇਰੀ ਮਾਂ ਦੀ ਅਮਾਨਤ ਵਾਪਸ ਕੀਤੀ, ਉਹ ਕੋਈ ਆਮ ਇਨਸਾਨ ਨਹੀਂ ਕਰ ਸਕਦਾ। ਜੇ ਤੁਸੀਂ ਚਾਹੋ ਤਾਂ ਇਹ ਅਸ਼ਰਫੀਆਂ ਰੱਖ ਲਵੋ ਤੇ ਇੱਥੇ ਹੀ ਕੋਈ ਕਾਰੋਬਾਰ ਸ਼ੁਰੂ ਕਰੋ। ਕਦੇ-ਕਦੇ ਇਸ ਘਰ ਵਿੱਚ ਆਉਂਦੇ ਜਾਂਦੇ ਰਹੋ। ਮੁਖਤਸਰ ਕੁਝ ਹੀ ਸਮੇਂ ਬਾਅਦ ਦੋਹਾਂ ਦਾ ਵਿਆਹ ਹੋ ਗਿਆ, ਸ਼ਾਦੀ ਹੋ ਗਈ। ਹੁਣ ਉਹ ਡਾਕੂ ਨਹੀਂ ਰਿਹਾ ਸੀ, ਹੁਣ ਉਹ ਇੱਕ ਇਮਾਨਦਾਰ ਵਪਾਰੀ ਸੀ। ਕੁਝ ਸਮੇਂ ਬਾਅਦ ਉਸ ਦੀ ਪੁਰਾਣੀ ਬਸਤੀ ਤੋਂ ਉਹਦੇ ਦੋਵੇਂ ਪੁਰਾਣੇ ਦੋਸਤ ਵੀ ਉਹਦੇ ਘਰ ਆਏ। ਉਹਨਾਂ ਨੇ ਉਹਦੀ ਬਦਲੀ ਹੋਈ ਜ਼ਿੰਦਗੀ ਵੇਖੀ, ਉਹਦੀ ਇੱਜ਼ਤ, ਸਕੂਨ ਤੇ ਮੁਹੱਬਤ ਵੇਖੀ ਤਾਂ ਉਹਨਾਂ ਦੇ ਦਿਲ ਵੀ ਪਿਘਲ ਗਏ। ਉਹਨਾਂ ਨੇ ਵੀ ਬਦਲਣ ਦਾ ਫੈਸਲਾ ਕੀਤਾ ਤੇ ਉਸ ਦੇ ਕਾਰੋਬਾਰ ਵਿੱਚ ਉਹਦੇ ਨਾਲ ਸ਼ਾਮਲ ਹੋ ਗਏ। ਤੇ ਇਸ ਤਰ੍ਹਾਂ ਇੱਕ ਡਾਕੂ ਇੱਕ ਅਮੀਰ ਤੇ ਕਾਮਯਾਬ ਵਪਾਰੀ ਬਣ ਗਿਆ। ਆਪਣੀ ਇਮਾਨਦਾਰੀ ਦੀ ਵਜ੍ਹਾ ਨਾਲ ਉਹਨੇ ਇਹ ਸਭ ਕੁਝ ਹਾਸਲ ਕਰ ਲਿਆ ਜੋ ਕੋਈ ਸਖਤ ਮਿਹਨਤ ਨਾਲ ਵੀ ਨਹੀਂ ਪਾ ਸਕਦਾ।
ਸੋ ਦੋਸਤੋ, ਇਸ ਕਹਾਣੀ ਵਿੱਚ ਸਾਡੇ ਲਈ ਇੱਕ ਬਹੁਤ ਵੱਡਾ ਸਬਕ ਲੁਕਿਆ ਹੋਇਆ ਹੈ। ਪਹਿਲਾ ਤੇ ਸਭ ਤੋਂ ਅਹਿਮ ਸਬਕ ਇਹ ਹੈ ਕਿ ਇਨਸਾਨ ਨੂੰ ਹਰ ਹਾਲ ਵਿੱਚ ਇਨਸਾਨੀਅਤ ਨੂੰ ਪਹਿਲ ਦੇਣੀ ਚਾਹੀਦੀ ਹੈ। ਜੇ ਕਿਤੇ ਅਜਿਹਾ ਲੱਗੇ ਕਿ ਸਾਡਾ ਫਾਇਦਾ ਕਿਸੇ ਹੋਰ ਦੀ ਪਰੇਸ਼ਾਨੀ ਜਾਂ ਮਜਬੂਰੀ ਤੇ ਹੋ ਰਿਹਾ ਹੈ, ਤਾਂ ਉੱਥੇ ਰੁਕ ਜਾਣਾ ਹੀ ਅਸਲੀ ਗੈਰਤ ਤੇ ਇਨਸਾਨੀਅਤ ਦੀ ਪਹਿਚਾਣ ਹੈ। ਦੂਜਾ ਸਬਕ ਇਹ ਹੈ ਕਿ ਇਮਾਨਦਾਰੀ ਤੇ ਦੂਜਿਆਂ ਦੀ ਮਦਦ ਦਾ ਸਿਲਾ ਪਰਮਾਤਮਾ ਕਈ ਗੁਣਾ ਵਧਾ ਕੇ ਦਿੰਦਾ ਹੈ। ਜਿਵੇਂ ਉਸ ਡਾਕੂ ਨੂੰ ਨਾ ਸਿਰਫ ਉਹ ਮਾਲ ਮਿਲਿਆ, ਸਗੋਂ ਇੱਕ ਨੇਕ ਪਤਨੀ, ਆਪਣਾ ਘਰ ਤੇ ਇੱਜ਼ਤ ਨਾਲ ਭਰੀ ਜ਼ਿੰਦਗੀ ਵੀ ਨਸੀਬ ਹੋਈ, ਨਾਲ ਹੀ ਗੁਨਾਹਾਂ ਨਾਲ ਭਰੀ ਜ਼ਿੰਦਗੀ ਤੋਂ ਵੀ ਛੁਟਕਾਰਾ ਮਿਲਿਆ। ਤੀਜਾ ਤੇ ਸਭ ਤੋਂ ਵੱਡਾ ਸਬਕ ਇਹ ਹੈ ਕਿ ਪਰਮਾਤਮਾ ਦੇ ਡਰ ਤੇ ਇਨਸਾਨੀਅਤ ਦੇ ਨਾਤੇ ਜੇ ਅਸੀਂ ਕਿਸੇ ਲਈ ਮਦਦਗਾਰ ਬਣੀਏ ਤੇ ਸੱਚੀ ਤੌਬਾ ਕਰਕੇ ਗੁਨਾਹ ਛੱਡ ਦਈਏ, ਤਾਂ ਪਰਮਾਤਮਾ ਦੁਨੀਆ ਵਿੱਚ ਸਾਡੀ ਇੱਜ਼ਤ ਵਧਾਉਂਦਾ ਹੈ। ਇਸ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ ਬੁਰਾਈ ਦਾ ਰਾਹ ਛੱਡ ਦਈਏ, ਪਰਮਾਤਮਾ ਜ਼ਰੂਰ ਭਲਾਈ ਦਾ ਰਾਹ ਖੋਲ੍ਹੇਗਾ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ। ਜੇ ਤੁਸੀਂ ਹੋਰ ਵੀ ਅਜਿਹੀਆਂ ਸਬਕ ਸਿਖਾਉਣ ਵਾਲੀਆਂ ਕਹਾਣੀਆਂ ਸੁਣਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾਓ। ਜੇ ਸੰਭਵ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਸਹਿਯੋਗ ਦਾ ਬਹੁਤ-ਬਹੁਤ ਸ਼ੁਕਰੀਆ।